ਆਪਸ ਵਿੱਚ ਨਹੀਂ ਨਹੀਂ ਪਿੱਛੇ ਰਹਿੰਦੇ ਮੈਂ ਪਿੱਛੇ ਦਿੱਤੀ ਫੋਟੋ ਮੈਂ ਦੁਸਤ ਆ ਗਿਆ ਤਾਂ ਦੋ ਨੌਂ ਬਾਅਦ ਫੜ ਗਿਆ ਉਹ ਸੈਟਿੰਗ ਉਹ ਸਾਹ ਦੇ ਵਿੱਚ ਨੇ ਇੰਨਾ ਸਰਕਾਰ ਦੇ ਵਿੱਚ ਸਾਹ ਤੋਂ ਬਹੁਤ ਬਿੰਦ ਦੀ ਗਲੀ ਵੱਲ ਜੋ ਚਲਾ ਦਿੰਦੇ ਜਿੰਦੇ ਨਵਕੁੰਨ ਦਾ ਆਇਆ ਜਿਹੜੇ ਸਟਾਫ ਸ਼ਕਲ ਦੇ ਇੰਨੇ ਗੋੜੀਆਂ ਗੋੜੀਆਂ ਜਿਵੇਂ ਬਾਅਦ ਉਸ ਤੋਂ ਬਾਅਦ ਉਹ ਨਾਲ ਜਿਹੜੇ ਵੇ ਕਿਤੇ ਲੋਕ ਫੜੇ ਗਏ ਕਿੰਨੇ ਲੋਕ ਇੰਜਰਡ ਹੋਏ ਹੈ ਔਰ ਇਹ ਵੀ ਦਤਾ ਜਾ ਰਿਹਾ ਹੈ ਕਿ ਪੁਲਿਸ ਵਾਲੇ ਤੇ ਗੋਲੀ ਵੀ ਚਲਾਈ ਥੀ ਇਹਨੋ ਨੇ ਜਿਸ ਸੇ ਖਰੋਚੇ ਵੀ ਆਈ ਹੈ ਕੀ ਕਹ ਰਹਾ ਹੈ ਜੀ ਰਾਮਾ ਮੰਡੀ ਪੁਲਿਸ ਸਟੇਸ਼ਨ ਚ ਅਸੀਂ ਅੱਜ 303/25 ਐਫ ਆਈ ਆਰ ਦਰਜ ਕੀਤੀ ਸੀ ਜਿਸ ਦੇ ਵੀ ਸਾਨੂੰ ਇਤਲਾਹ ਆਈ ਕਿ ਤਿੰਨ ਮੁੰਡਿਆਂ ਨੇ ਇੱਕ ਵਹੀਕਲ ਤੇ ਆ ਕੇ ਉਥੇ ਗੋਲੀਆਂ ਚਲਾਈਆਂ ਉਹਦੀ ਅੱਗੇ ਅਨਵੈਸਟੀਗੇਸ਼ਨ ਚ ਕੰਮ ਕਰਦੇ ਹੋਏ ਕੈਮਰਾਜ਼ ਨੂੰ ਦਿਖਦੇ ਹੋਏ ਤੇ ਉਹਦੇ ਵਿੱਚ ਤਿੰਨ ਇਸ ਚ ਅਕਿਊਜ਼ ਆਇਡੈਂਟੀਫਾਈ ਹੋਏ ਸੀ ਉਹਨਾਂ ਦੀ ਸਾਨੂੰ ਇਨਫੋਰਮੇਸ਼ਨ ਆਈ ਕਿ ਉਹ ਇਸ ਏਰੀਆ ਦੇ ਵਿੱਚ ਹੈ ਜਿਦੇ ਵਿੱਚ ਤਿੰਨੋ ਦੋਸ਼ੀਆਂ ਦੇ ਨਾਮ ਮਨਕਰਨ ਸਿੰਘ ਜੈਵੀਰ ਸਿੰਘ ਤੇ ਸਿਮਰਨਜੀਤ ਸਿੰਘ ਹੈ ਤੇ ਇਹਦੇ ਵਿੱਚ ਐਕਸਚੇਂਜ ਆਫ ਫਾਇਰ ਦੇ ਵਿੱਚ ਮਨਕਰਨਜੀਤ ਨੇ ਸਾਡੇ ਇੱਕ ਮੁਲਾਜ਼ਮ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਇਨ ਐਕਸਚੇਂਜ ਆਫ ਫਾਇਰ ਉਹ ਵੀ ਇੰਜਰਡ ਹੈ ਤੇ ਉਹਨੂੰ ਹਸਪੀਟਲ ਮੂਵ ਕੀਤਾ ਗਿਆ ਜੋ ਮਨਕਰਨ ਸਿੰਘ ਹੈਗਾ ਇਹ ਦੋ ਹੋਰ ਮੁਕਦਮਿਆਂ ਵਿੱਚ ਲੋੜਿੰਦਾ ਸੀ ਇੱਕ ਜੀਆਰਪੀ ਥਾਣੇ ਦਾ ਮੁਕਦਮਾ ਹੈਗਾ 13 जुलाई 2025 ਦਾ ਉਸ ਤੋਂ ਇਲਾਵਾ ਅਮ੍ਰਿਤਸਰ ਦਾ ਵੀ 193 ਨੰਬਰ ਮੁਕਦਮਾ ਹੈ ਜਿਸ ਦੇ ਵਿੱਚ ਇਹ ਨੋਮੀਨੇਟਡ ਸੀ ਤੇ ਇਹ ਉਹਦੇ ਵਿੱਚ ਵਾਂਟਡ ਸੀਗਾ ਜੀ ਅਗਰ ਬਾਤ ਕੀਤੀ ਜਾਏ ਤਾਂ ਇਹ ਇਹਨਾਂ ਨੇ ਮਰਡਰ ਚ ਅਸੀਂ ਘਟਨਾਵਾਂ ਕੋ ਵਾਰਦਾਤ ਅਨਜਾਮ ਦੀ ਅਮ੍ਰਿਤਸਰ ਮੇ ਕੋਈ ਹਾਈ ਪ੍ਰੋਫਾਈਲ ਕੇਸ ਵੀ ਥੇ ਅਮ੍ਰਿਤਸਰ ਦਾ ਹੀ ਮੈਂ ਦੱਸਿਆ ਜਿਹੜਾ 193 ਨੰਬਰ ਮੁਕਦਮਾ ਹੈ ਉਹਦੇ ਵਿੱਚ ਛਾਟਾ ਪੁਲਿਸ ਸਟੇਸ਼ਨ 'ਚ ਦਰਜ ਹੋਇਆ ਸੀ ਜਿਸ ਦੇ ਵਿੱਚ ਇਹ ਵਾਂਟਡ ਸੀ ਦੀ ਨੋਮੀਨੇਸ਼ਨ ਬਾਅਦ ਚ ਹੋਈ ਸੀ ਉਸ ਮੁਕਦਮੇ 'ਚ ਕਿ ਮੌਕੇ ਤੇ ਇਹ ਸੇਗਾ ਇਹਦੇ ਨਾਲ ਦੋ ਦੋਸ਼ੀ ਹੋਰ ਸੀਗੇ ਜਿਹਦੇ ਨਾਲ ਮਿਲ ਕੇ ਨੇ ਉਸ ਵਾਰਦਾਤ ਨੂੰ ਅੰਜਾਮ ਦਿੱਤਾ ਕਿਹਦੇ ਨਾਲ ਐਸੋਸੀਏਟ ਹੈ ਜਿਹੜਾ ਅੱਗੇ ਜਿਹੜੀ ਪੁੱਛਗਿਛ ਹੈਗੀ ਆ ਉਹ ਇਸ ਦੀ ਜਾਰੀ ਹੈ ਜਿਹੜਾ ਅੰਮ੍ਰਿਤਸਰ ਛਾਟੇ ਦਾ ਮੁਕਦਮਾ ਹੈ ਉਹ ਮੁਕਦਮਾ ਬਾਈ ਨੇਮ ਜੱਗੂ ਭਗਵਾਨਪੁਰੀਆ ਤੇ ਅਮਰਿਤਪਾਲ ਦਾਲਮ ਤੇ ਹੈਗਾ ਸੋ ਸਾਨੂੰ ਹੈ ਕਿ ਇਸ ਦੇ ਇਸ ਦੀ ਅੱਗੇ ਪੁੱਛਗਿਛ ਦੇ ਨਾਲ ਹੋਰ ਖੁਲਾਸੇ ਵੀ ਆਏ ਕੋਈ ਹੋਰ ਵਾਰਦਾਤ ਨੂੰ ਅੰਜਾਮ ਦੇਣ ਚ ਸੀਗੇ ਇਹੋ ਜਿੱਦਾਂ ਜਲੰਧਰ ਤੋਂ ਗੁੰਮ ਰਹੇ ਸੀ ਸਾਰੇ ਸਾਡੇ ਨੋਟਿਸ 'ਚ ਹੀ ਐਫ ਆਈ ਆਰ ਸੋ ਮੈਮ ਐਨਕਾਊਂਟਰ ਕਿਵੇਂ ਹੋਇਆ ਇਹ ਕਿ ਉਹ ਵਾਰਦਾਤ ਨੂੰ ਅੰਜਾਮ ਦੇਣੇ ਜਾ ਰਹੇ ਥੀ ਜਾਂ ਵਾਰਦਾਤ ਜਿਹੜੀ ਸਵੇਰੇ ਵਾਰਦਾਤ ਹੋਈ ਹੈ 1:30 ਵਜੇ ਦੀ ਦੁਪਹਿਰ ਦੇ ਆਸ-ਪਾਸ ਜਿਹੜੀ ਸਾਨੂੰ ਇਨਫੋਰਮੇਸ਼ਨ ਆਈ ਹੈ ਉਸਦੀ ਵਾਰਦਾਤ ਨੂੰ ਜਾਮਦਾਨ ਤੋਂ ਬਾਅਦ ਇਹ ਸ਼ਹਿਰ ਤੋਂ ਭੱਜਣ ਦੀ ਫਰਾਰਚ ਸੀ। ਸਲੇਮਪੁਰ ਮਸੰਦਾਂ ਦੇ ਵਿੱਚ ਇਹਨਾਂ ਨੇ ਵਾਰਦਾਤ ਕੀਤੀ। ਨਹੀਂ ਵਾਰਦਾਤ ਹੈ ਕਿ ਆਪਣੀ 303 ਨੰਬਰ ਐਫਆਈਆਰ ਹੈ ਚਿਗੱਟੀ ਦੇ ਵਿੱਚ ਉੱਥੇ ਦੀ ਵਾਰਦਾਤਾ ਉੱਥੋਂ ਇਹ ਹੁਣ ਸ਼ਹਿਰ ਭੱਜਣ ਸ਼ਹਿਰ ਤੋਂ ਭੱਜਣ ਦੀ ਫਰਾਰਚ ਸੀਗੇ ਜਿੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਟੈਕਨੀਕਲ ਤੇ ਹਿਊਮਨਿਟੇ ਦੇ ਬੇਸਿਸ ਤੇ ਫਿਰ ਇੱਥੇ ਕਿਹੜਾ ਲੇ ਕੇ ਇਹਨਾਂ ਨੇ ਅਜੀਬ ਇਸ ਤੋਂ ਵੈਪਨ ਦੀ ਬਰਾਮਦਗੀ ਹੋਈ ਹੈ ਤੇ ਹੋਰ ਡਿਟੇਲਸ ਵਿੱਚ ਆ ऑल्टो हां ऑल्टो कार जनरेटर पर जन ਲਈ ਇਹਨਾਂ ਨੇ ਪਿੰਡ ਦਾ ਰਸਤਾ ਚੂਜ਼ ਕੀਤਾ ਇੱਥੋਂ ਨਿਕਲਣ ਦੀ ਉਸ ਵਿੱਚ ਸੇ ਗਏ ਫਿਰ ਆਚੇ ਸੇ ਗਏ ਕਿਉਂਕਿ ਅੰਮ੍ਰਿਤਸਰ ਵਾਲੇ ਕੇਸ ਤੋਂ ਬਾਅਦ ਵੀ ਹੁਣ ਤੱਕ ਇਹ ਔਨ ਦਾ ਰਨ ਹੀ ਸੀਗਾ ਤੇ ਹੁਣ ਜਿਹੜਾ ਸਾਡਾ ਇੱਥੇ ਵਾਰਦਾਤ ਕੀਤੀ ਹੈ ਤੇ ਫਿਰ ਉਸ ਤੋਂ ਬਾਅਦ ਫਾਇਰਿੰਗ ਇਹਨਾਂ ਨੇ ਪਹਿਲੇ ਸ਼ੁਰੂ ਕੀ ਪੁਲਿਸ ਨੇ ਜੀ ਜੀ ਕਿੰਨੇ ਕਿੰਨੇ ਰਾਊਂਡ ਫਾਇਰਿੰਗ ਕੀਤੀ ਹੈ ਉਹ ਪਰ ਡੀਟੇਲ ਦੋਣਾ ਸ਼ੇਅਰ ਕਰ ਠੀਕ ਹੈ थैंक यू